ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ, ਮੇਰਾ ਬਲੌਗ ਦੇਖਣ ਵਾਲਿਆਂ ਨੂੰ। ਮੈਂ ਇਸ ਟਾਈਮ ਬੈਠਾ ਹੈਗਾ ਥਾਣੇ ਤੇ ਹੁਣ ਮੈਂ ਇੱਥੋਂ ਜਾਊਂਗਾ ਥਾਣੇ। ਊਂ ਨਹੀਂ ਥਾਣੇ ਬੈਠਾ ਮੈਂ, ਜਗ੍ਹਾ ਦਾ ਨਾਮ ਥਾਣੇ ਆ, ਕਿਤੇ ਸਮਝ ਲਓ ਵੀ ਪੁਲਿਸ ਫੜ ਕੇ ਲੈ ਗਈ ਸੀ। ਤੇ ਇੱਥੋਂ ਹੁਣ ਮੈਂ ਜਾਊਂਗਾ CST। CST ਮੇਰੇ ਕੱਪੜੇ ਪਏ ਆ, ਕੱਪੜੇ ਚੱਕਾਂਗੇ ਜਾ ਕੇ। ਉਹ ਉਹਨਾਂ ਦਾ ਲਾਂਡਰੀ ਵਾਲਾ ਲੇਟ ਹੋ ਗਿਆ, ਜਿਹਦੀ ਵਜ੍ਹਾ ਕਰਕੇ ਮੈਨੂੰ ਇੱਥੋਂ ਹੁਣ 40 ਕਿਲੋਮੀਟਰ ਬਾਟ ਜਾਣਾ ਪਊਗਾ। CST ਇੱਥੋਂ 40 ਕਿਲੋਮੀਟਰ ਬਾਟ ਆ। ਉੱਥੇ ਜਾ ਕੇ ਕੱਪੜੇ ਫੜ ਕੇ ਉੱਥੋਂ ਆਪਦੇ ਜਿਹੜੇ ਧੋਤੇ ਹੋਏ ਆ, ਫਿਰ ਆਪਾਂ ਆਵਾਂਗੇ ਦਾਦਰ ਗੁਰਦੁਆਰਾ ਸਾਹਿਬ। ਅੱਜ ਗੁਰਪੁਰਬ ਆ ਤੇ ਮੇਰੇ ਵੱਲੋਂ ਸਾਰਿਆਂ ਨੂੰ, ਮੇਰੇ ਬਲੌਗ ਦੇਖਣ ਵਾਲਿਆਂ ਨੂੰ ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ। ਤੇ ਸ਼ਾਇਦ ਜਦੋਂ ਤੱਕ ਤੁਹਾਡੇ ਕੋਲ ਵੀਡੀਓ ਆਉਣੀ ਆ, ਉਦੋਂ ਤੱਕ ਤਾਂ ਗੁਰਪੁਰਬ ਨੇ ਲੰਘ ਜਾਣਾ, ਪਰ ਹੁਣ ਮੈਂ ਗੁਰਦੁਆਰਾ ਸਾਹਿਬ ਜਾਊਂਗਾ, ਮੱਥਾ ਟੇਕ ਕੇ ਉੱਥੇ, ਉਸ ਤੋਂ ਬਾਅਦ ਫਿਰ ਆਪਾਂ ਅਗਲਾ ਸਫ਼ਰ ਸ਼ੁਰੂ ਕਰਾਂਗੇ। ਇੱਥੇ ਇੱਕ ਸਮੱਸਿਆ ਬਹੁਤ ਆਉਂਦੀ, ਜਿਹੜੇ ਇੱਧਰਲਾ ਇਲਾਕਾ, ਇੱਥੇ ਹੁਮਸ ਬਹੁਤ ਆ। ਹੁਮਸ ਦੇ ਕਾਰਨ ਹਰ ਰੋਜ਼ ਤੁਹਾਡੇ ਕੱਪੜੇ ਧੋਣ ਵਾਲੇ ਹੋ ਜਾਂਦੇ ਆ। ਇਸ ਗੱਲ ਦੀ ਲਦਾਖ ਵਾਲੇ ਪਾਸੇ ਮੌਜ ਆ, ਚਾਹੇ ਤੁਸੀਂ ਇੱਕੋ ਸ਼ਰਟ ਲੈ ਜਾਓ, 15-20 ਦਿਨ ਤੁਹਾਨੂੰ ਕੱਪੜੇ ਬਦਲਣ ਦੀ ਲੋੜ ਨਹੀਂ ਪੈਂਦੀ, ਕਿਉਂਕਿ ਉੱਥੇ ਠੰਡ ਬਹੁਤ ਹੁੰਦੀ ਆ। ਇੱਥੇ ਹੁਮਸ ਜਿਹੀ ਆ, ਪਸੀਨਾ ਆਉਂਦਾ, ਤਾਂ ਤੁਹਾਨੂੰ ਹਰ ਰੋਜ਼ ਡੇਲੀ ਨਹਾਉਣਾ ਪੈਂਦਾ ਤੇ ਹਰ ਰੋਜ਼ ਕੱਪੜੇ ਬਦਲਣੇ ਪੈਂਦੇ ਆ। ਤੇ ਇੱਕ ਇਹਦਾ ਕਾਰਨ ਇਹ ਵੀ ਹੈਗਾ ਇੱਧਰ ਕਿ ਇਸ ਹੁਮਸ ਦੇ ਕਾਰਨ ਟੈਂਟ ਨਹੀਂ ਲੱਗਦਾ ਗਿਆ, ਕਿਤੇ ਨਾ ਕਿਤੇ ਕਮਰਾ ਲੈ ਕੇ ਰਹਿਣਾ ਪੈਂਦਾ, ਕਿਉਂਕਿ ਟੈਂਟ ਦੇ ਵਿੱਚ ਵੈਸੇ ਹਵਾ ਜਿਹੀ ਬੰਦ ਹੁੰਦੀ ਹੈ ਤੇ ਇੱਥੋਂ ਦਾ ਤਾਂ ਮਾਹੌਲ ਹੀ ਉਹੋ ਜਿਹਾ, ਪਸੀਨਾ ਜਿਹਾ ਆਈ ਜਾਂਦਾ, ਹੋਰ ਹੀ ਸਾਹ ਜਿਹਾ ਬੰਦ ਹੋਈ ਜਾਂਦਾ। ਇੱਕ ਮੀਂਹ ਇੱਥੇ ਐਵੇਂ ਐਂ ਕਿ ਮੈਂ ਵੇਖ ਕੇ ਆਇਆ ਸੀ ਹਿਸਾਬ ਕਿਤਾਬ ਜਿਹਾ, ਚਲੋ ਮੌਨਸੂਨ ਲੰਘ ਗਈ, ਹੁਣ ਸਹੀ ਹੋਊਗਾ ਮੌਸਮ। ਤੇ ਇੱਥੇ ਯਾਨੀ ਕਿ 10 ਦਿਨ ਕੰਮ ਲੇਟ ਚੱਲੀ ਜਾਂਦਾ। ਹੁਣ ਇੱਥੇ ਡੇਲੀ ਰੋਜ਼ਾਨਾ ਦਿਨ ਚ ਵਿੱਚ ਚਾਰ ਪੰਜ ਵਾਰੀ ਮੀਂਹ ਆਉਂਦਾ। ਮੈਂ ਪੁੱਛਿਆ ਇਹਨਾਂ ਤੋਂ ਵੀ ਇੱਥੇ ਹਰੇਕ ਵਾਰੀ ਐਂ ਆਉਂਦਾ ਹੁੰਦਾ, ਪਰ ਇਹ ਕਹਿੰਦੇ ਇਸ ਵਾਰੀ ਆਉਣ ਲੱਗਿਆ, ਪਹਿਲਾਂ ਤਾਂ ਕਦੇ ਨਹੀਂ ਆਇਆ ਹੈਗਾ। ਤੇ ਮੈਂ ਜਿੱਥੇ ਜਾਂਦਾ ਕੋਈ ਨਾ ਕੋਈ ਪੰਗਾ ਪਈ ਜਾਂਦਾ ਹੁੰਦਾ, ਕਦੇ ਮੌਸਮ ਖਰਾਬ ਹੋ ਗਿਆ, ਕਦੇ ਅੱਤਵਾਦੀ ਹਮਲਾ ਹੋ ਗਿਆ, ਕਦੇ ਪਹਾੜ ਡਿੱਗ ਪਿਆ, ਇੱਥੇ ਹੁਣ ਮੀਂਹ ਪਈ ਜਾਂਦਾ। ਤੇ ਹੁਣ ਮੈਂ ਤਾਂ ਬਾਹਰ ਵੇਖਿਆ ਸੀਗਾ, ਮੈਨੂੰ ਲੱਗਦਾ ਵੀ ਸ਼ਾਇਦ ਲੰਘਣਗੇ 2 ਘੰਟੇ ਤਾਂ, 3 ਕੁ ਵਜੇ ਤੋਂ ਬਾਅਦ ਤਾਂ ਕੋਈ ਭਰੋਸਾ ਨਹੀਂ ਕਦੋਂ ਮੀਂਹ ਆ ਜੇ। ਸਵੇਰੇ ਸਵੇਰੇ ਮੌਸਮ ਠੀਕ ਹੁੰਦਾ। ਜਿਹੜੇ ਪਹਿਲੀ ਵਾਰੀ ਮੇਰੀ ਵੀਡੀਓ ਦੇਖ ਰਹੇ ਆ, ਇੱਕ ਤਾਂ ਇਹ ਬੇਨਤੀ ਉਹਨਾਂ ਨੂੰ ਕਿ ਤੁਸੀਂ ਪਲੇਲਿਸਟ 'ਚ ਜਾ ਕੇ ਮੇਰੇ ਪੁਰਾਣੇ ਵਲੌਗ ਵੀ ਦੇਖ ਸਕਦੇ ਹੋ। ਅੱਜ ਮੈਨੂੰ ਲੱਗਦਾ ਆਪਣਾ ਅੱਠਵਾਂ ਨੌਵਾਂ ਵਲੌਗ ਹੈਗਾ ਮਹਾਰਾਸ਼ਟਰ ਦਾ। ਇਹ ਸਾਰੇ mumbai ਸ਼ਹਿਰ ਦੇ ਵਲੌਗ ਸੀਗੇ। mumbai ਆਪਾਂ ਜਿਹੜੀ ਹੁਣ ਤੱਕ ਦੇਖੀ ਸੀ ਫਿਲਮਾਂ 'ਚ, ਮੇਰਾ ਇਰਾਦਾ ਸੀ ਕਿ ਆਪਾਂ ਉਦੋਂ ਅਲੱਗ mumbai ਦੇਖਾਂਗੇ, ਉਹ ਆਪਾਂ ਦੇਖ ਵੀ ਲਈ ਨਾ, ਡੰਪ ਇਲਾਕਾ ਦੇਖ ਲਿਆ, ਧਰਾਵੀ ਦੇਖ ਲਈ ਇੱਥੋਂ ਦੀ, ਕਮਾਠੀਪੁਰਾ ਦੇਖ ਲਿਆ। ਡੰਪ ਵਾਲੇ ਏਰੀਏ 'ਚ ਮੈਨੂੰ ਵੀਡੀਓ ਨਹੀਂ ਬਣਾਉਣ ਦਿੱਤੀ ਉਹਨਾਂ ਨੇ, ਕੋਈ ਪਰਮਿਸ਼ਨ ਦਾ ਚੱਕਰ ਸੀਗਾ, ਉਹ ਤਾਂ ਬਣੀ ਨਹੀਂ, ਪਰ ਮੈਂ ਦੇਖ ਲਈ ਆ। ਉਹ ਇਹੋ ਜਿਹੀਆਂ ਚੀਜ਼ਾਂ ਲਿਖਣ ਵੇਲੇ ਕੰਮ ਆਉਣਗੀਆਂ ਚੱਲ, ਜਿਹੜੀਆਂ ਵੀਡੀਓ 'ਚ ਨਹੀਂ ਆਉਂਦੀਆਂ ਹੈਗੀਆਂ। ਤੇ ਹੁਣ ਆਪਣਾ ਇੱਥੋਂ ਅੱਜ ਵੀ ਸ਼ਾਇਦ ਮਤਲਬ ਮੇਰਾ ਦਿਨ mumbai 'ਚ ਲੱਗ ਜਾਣਾ, ਕਿਉਂਕਿ 8 ਵੱਜ ਗਏ ਆ ਤੇ ਹਜੇ ਤੱਕ ਮੈਨੂੰ 10 ਵੱਜ ਜਾਣੇ ਆ CST ਪਹੁੰਚਦੇ ਨੂੰ, ਉਸ ਤੋਂ ਬਾਅਦ ਗੁਰਦੁਆਰਾ ਸਾਹਿਬ।
ਤਾਂ ਇਸ ਤੋਂ ਬਾਅਦ mumbai ਦੇ ਕਿਲ੍ਹੇ ਅਤੇ ਮੰਦਰ ਉਹ ਦੇਖਾਂਗੇ ਸਾਰੇ ਆਪਾਂ, ਅਤੇ ਪੂਰਾ ਮਹਾਰਾਸ਼ਟਰ ਘੁੰਮਣਾ ਸਾਰਾ। ਜੇ ਤੁਸੀਂ ਮਹਾਰਾਸ਼ਟਰ ਦੇਖਣਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬਲੌਗ ਦੇਖ ਲਿਆ ਕਰੋ ਪਹਿਲਾਂ। ਜੇ ਤੁਹਾਨੂੰ ਲੱਗੇ ਵੀ ਆਹ ਚੈਨਲ ਕੰਮ ਦਾ, ਇਹ ਬੰਦਾ ਕੋਈ ਚੱਜ ਦੀ ਚੀਜ਼ ਦਿਖਾ ਰਿਹਾ, ਤਾਂ ਸਬਸਕ੍ਰਾਈਬ ਕਰ ਦਿਆ ਕਰੋ। ਨਹੀਂ ਐਵੇਂ ਭੀੜ ਇਕੱਠੀ ਕਰਨ ਦਾ ਕੋਈ ਫਾਇਦਾ ਨਹੀਂ ਰਿਹਾ, ਠੀਕ ਹੈ। ਪਹਿਲਾਂ ਚੀਜ਼ ਦੇਖ ਕੇ ਜਿਵੇਂ ਫਿਰ ਉਸ ਤੋਂ ਬਾਅਦ ਭਾਈ ਉਹ ਮਸ਼ਹੂਰੀ ਜਿਹਨੂੰ ਉਹਦੀ ਸਰਫ ਦੀ, ਪਹਿਲੇ ਇਸਤੇਮਾਲ ਕਰੋ ਫਿਰ ਵਿਸ਼ਵਾਸ ਕਰੋ। ਪਹਿਲਾਂ ਦੇਖ ਲਓ, ਜੇ ਤੁਹਾਨੂੰ ਲੱਗਦਾ ਕਿ ਸਾਡੇ ਕੰਮ ਦੀ ਚੀਜ਼ ਆ, ਸਾਡੇ ਟੇਸਟ ਨਾਲ ਚੀਜ਼ ਮਿਲਦੀ ਜੁਲਦੀ ਆ, ਤਾਂ ਸਬਸਕ੍ਰਾਈਬ ਕਰ ਦਿਓ। ਨਹੀਂ ਹੋਰ ਤੁਹਾਡੀ ਪਸੰਦ 'ਚ ਜਿਹੜੇ ਹੋਰ ਚੰਗੇ ਚੈਨਲ ਨੇ, ਕੋਈ ਹਿੰਦੀ ਦਾ, ਕੋਈ ਅੰਗਰੇਜ਼ੀ ਦਾ, ਕੋਈ ਪੰਜਾਬੀ ਦਾ, ਤਾਂ ਉਹਨੂੰ ਸਬਸਕ੍ਰਾਈਬ ਕਰੋ। ਸਭ ਚੈਨਲ ਨੂੰ ਸਬਸਕ੍ਰਾਈਬ ਹਮੇਸ਼ਾ ਉਦੋਂ ਹੀ ਕਰਨਾ ਚਾਹੀਦਾ ਜਦੋਂ ਤੁਹਾਨੂੰ ਲੱਗਦਾ ਹੁੰਦਾ ਕਿ ਅਸੀਂ ਰੈਗੂਲਰ ਜੁੜਨਾ ਇਹਦੇ ਨਾਲ, ਨਹੀਂ ਤਾਂ ਫਿਰ ਜਿਹੜੀ ਕੰਮ ਦੀ ਚੀਜ਼ਾਂ ਹੁੰਦੀਆਂ ਉਹ ਵੀ ਪਿੱਛੇ ਰਹਿ ਜਾਂਦੀਆਂ ਨੇ। ਹੁਣ ਆਪਾਂ ਚੱਲਦੇ ਹਾਂ, ਪਹੁੰਚਦੇ ਹਾਂ ਆਪਾਂ CST ਅਤੇ ਫਿਰ ਦਾਦਰ। ਤਾਂ ਸਾਰਿਆਂ ਦਾ ਧੰਨਵਾਦ ਦਿਲ ਤੋਂ। ਇਸ ਵਾਰ ਤੁਸੀਂ ਮੇਰੇ ਬਲੌਗ ਬਹੁਤ ਸੋਹਣੇ ਤਰੀਕੇ ਨਾਲ ਦੇਖ ਰਹੇ ਹੋ, ਵਧੀਆ ਰਿਸਪੌਂਸ ਦੇ ਰਹੇ ਹੋ, ਅਤੇ ਮੈਂ ਵੀ ਹੌਸਲੇ 'ਚ ਹਾਂ ਬਾਈ। ਚੜ੍ਹਦੀ ਕਲਾ ਸਾਰੇ, ਪਰਮਾਤਮਾ ਸਭ ਨੂੰ ਖੁਸ਼ ਰੱਖੇ। ਅੱਜ ਗੁਰਪੁਰਬ ਆ ਅਤੇ ਉੱਧਰੋਂ ਅੱਜ ਮੈਂ mumbai 'ਚੋਂ ਨਿਕਲਣਾ, ਇੱਕ ਤਰੀਕੇ ਨਾਲ ਮੇਰਾ ਲੰਬਾ ਸਫ਼ਰ ਅੱਜ ਹੀ ਸ਼ੁਰੂ ਹੋਊਗਾ। ਸੋ ਪਹਿਲਾਂ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਹਾਂ, ਮੱਥਾ ਟੇਕਦੇ ਹਾਂ, ਫਿਰ ਆਪਾਂ ਆਪਣਾ ਸਫ਼ਰ ਸ਼ੁਰੂ ਕਰਾਂਗੇ। ਹੁਣ ਆਪਾਂ ਇੱਥੋਂ ਨਿਕਲਦੇ ਹਾਂ। ਇਹ ਮੈਂ ਹੋਟਲ ਲਿਆ ਸੀਗਾ 1500 ਰੁਪਏ ਦੇ ਵਿੱਚ, ਮਗਰ ਬੁੱਧ ਦੀ ਫੋਟੋ ਲੱਗੀ ਹੋਈ ਆ। ਹਾਂ ਹਾਂ, ਚੱਕ ਲੈ ਵੀਰੇ, 10 12 10 ਕਿਲੋ ਵਜਣਾ, ਜ਼ਿਆਦਾ ਨਹੀਂ ਹੈਗਾ। ਹਾਂ ਹਾਂ, ਚੱਲੂਗਾ, ਭੱਜੂਗਾ ਤਾਂ। ਲੈ ਬਈ, ਹੁਣ ਆਪਣੀ ਹੋ ਗਈ ਤਿਆਰੀ ਇੱਥੋਂ ਜਾਣ ਦੀ। ਹਾਂ, ਕਿੱਲੀ ਜਿਹੀ ਦੀ ਬਹੁਤ ਲੋੜ ਪੈਂਦੀ ਹੈ। ਬਸ ਇਹ ਦੂਸਰਾ ਤੋਂ ਮੈਂ ਲੈ ਆਉਂਗਾ, ਉਹ ਹੀ ਲੈ ਜਾਈਏ ਅਕੇਲਾ। ਇਹ ਤਾਂ ਮੈਂ ਲੈ ਆਉਣਾ ਵੀਰੇ, ਕੋਈ ਗੱਲ ਨਹੀਂ। ਆ ਜਾ ਆ ਜਾ ਬਾਈ, ਰੱਖ ਸਮਾਨ। ਬੰਨ ਲਿਆ ਵੀ ਆਪਾਂ ਆਪਣਾ ਜੁੱਲੀ ਬਿਸਤਰਾ ਅਤੇ ਹੁਣ ਆਪਾਂ ਚੱਲਦੇ ਹਾਂ। ਮੈਨੂੰ ਲੱਗਦਾ ਵੀ ਤਣੀਆਂ ਜਿਹੀਆਂ ਢਿੱਲੀਆਂ ਹੋ ਗਈਆਂ, ਇਹ ਕਸੀਏ। ਹੁਣ ਆਪਾਂ ਜਾਣਾ ਹੈਗਾ CST urban stay. ਆਜੂ ਵਾਲੀ ਤੇਰਾ ਤੇਲ ਪਵਾ ਲਈਏ।
500 ਰੁਪਏ ਦਾ ਪਾ ਦੇ ਵੀਰੇ। ਹਾਂਜੀ ਹਾਂਜੀ, 500। क्या रेट है पेट्रोल का? 103 ਰੁਪਏ। ਆਪਾਂ ਪਹੁੰਚ ਗਏ ਆਪਣੇ ਟਿਕਾਣੇ 'ਤੇ, ਪਰ ਕੱਪੜੇ ਫੜਨ ਤੋਂ ਪਹਿਲਾਂ ਆਪਾਂ ਰੋਟੀ ਖਾ ਲਈਏ। ਬਾਲਗੀ ਢਾਬਾ ਬਹੁਤ ਵਧੀਆ, ਸਸਤਾ ਵੀ ਆ ਅਤੇ ਖਾਣਾ ਵੀ ਬਹੁਤ ਸਾਫ਼ ਸੁਥਰਾ। ਪਹੁੰਚ ਗਏ ਆਪਣੇ ਕੋਲੇ ਵੀ ਡੋਸਾ, ਇਹ ਹੈਗਾ ਪਾਲਕ ਡੋਸਾ। ਠੀਕ ਆ ਬਈ, ਆਪਾਂ ਇੱਥੋਂ ਡੋਸਾ ਖਾ ਲਿਆ, ਪਾਲਕ ਡੋਸਾ, ਅਤੇ ਹੁਣ ਕੱਪੜੇ ਫੜਦੇ ਹਾਂ ਅਤੇ ਫਿਰ ਚੱਲਦੇ ਹਾਂ ਆਪਾਂ ਗੁਰਦੁਆਰਾ ਸਾਹਿਬ ਵੱਲ। ਮਿਲੂਗਾ ਥਾਂ ਲੰਘਾਉਣ ਨੂੰ। ਜੇ ਹੈ mumbai ਮੇਰੀ ਜਾਨ। ਆਪਣੀ ਡੋਰਮੈਟਰੀ ਦੇ ਅੱਗੇ ਤਾਂ ਇਹਨਾਂ ਨੇ ਹੋਰ ਹੀ ਕੁਛ ਕਰਤਾ। ਆਹ ਕੱਪੜੇ ਸੀ ਆਪਣੇ ਬਈ, ਇਹ ਲਿਆਂਦੇ ਇੱਥੋਂ। ਇਹਨਾਂ ਕੱਪੜਿਆਂ ਪਿੱਛੇ ਮੈਨੂੰ 40 ਕਿਲੋਮੀਟਰ ਵੜਾਉਣਾ ਪਿਆ।
mumbai ਦੇ ਵਿੱਚ ਇਹੋ ਜਿਹੀਆਂ ਬਹੁਤ ਸੜਕਾਂ ਨੇ ਜਿੱਥੇ ਮੋਟਰਸਾਈਕਲ ਲਿਜਾਣਾ ਅਲਾਊਡ ਨਹੀਂ ਹੈਗਾ। ਜਿਹੜਾ ਆਪਣੇ ਨਾਲ ਪੁਲ ਆ, ਇਹ VIP road ਆ, ਆਪਾਂ ਇੱਥੇ ਵੀ ਮੋਟਰਸਾਈਕਲ ਨਹੀਂ ਲਿਜਾ ਸਕਦੇ। ਪਹਿਲੇ ਦਿਨ ਜਦੋਂ ਮੈਂ ਆਇਆ ਉਦੋਂ ਮੈਂ ਮੋਟਰਸਾਈਕਲ ਇਸੇ ਪੁਲ 'ਤੇ ਚੜ੍ਹਾਇਆ ਸੀ, ਪਰ ਬਚਤ ਰਹੀ, ਆਪਣਾ ਚਲਾਨ ਨਹੀਂ ਹੋਇਆ। ਬਾਬਾ ਜੀ ਸਤਿ ਸ਼੍ਰੀ ਅਕਾਲ ਜੀ। ਗੁਰਦੁਆਰਾ ਸਾਹਿਬ ਕਿਹੜੇ ਪਾਸੇ ਆ ਜੀ? ਗੁਰਦੁਆਰਾ ਸਾਹਿਬ ਜਾਣਾ ਸੀਗਾ ਜੀ। ਗੁਰਦੁਆਰਾ ਸਾਹਿਬ ਜੀ ਇੱਥੋਂ ਇੱਧਰ ਦੀ ਹੈ ਗੇਟ ਜੀ?
ਸਾਹਮਣੇ ਨਾਲ ਹੀ।
ਠੀਕ ਆ, ਧੰਨਵਾਦ ਜੀ। ਓਕੇ।
वो अपडेट नहीं
नहीं, आ गया ना, आ गया।
नहीं, इधर ऐसा।
ਦਾਦਰ ਗੁਰਦੁਆਰਾ ਸਾਹਿਬ ਮੱਥਾ ਟੇਕ ਲਿਆ ਆਪਾਂ ਅਤੇ ਹੁਣ ਆਪਾਂ ਇੱਥੋਂ ਚੱਲਦੇ ਹਾਂ। ਬਾਬਾ ਅੰਬੇਦਕਰ ਜੀ ਦਾ ਘਰ ਆ ਇੱਥੋਂ ਕਿਲੋ ਸਵਾ ਕਿਲੋਮੀਟਰ ਵਾਟ ਦੂਰ, ਉਹ ਦੇਖਦੇ ਹਾਂ। ਇਹਨੂੰ ਕੀ ਹੋ ਗਿਆ? ਚੱਲ ਭਾਈ ਯਾਰ।
ਇੱਥੋਂ ਲਗਭਗ ਰਹਿ ਗਿਆ ਅੱਧਾ ਕਿਲੋਮੀਟਰ ਵਾਟ। ਜਿਹੜੀਆਂ ਆਹ ਕਾਲੀਆਂ ਪੀਲੀਆਂ ਟੈਕਸੀਆਂ, ਇਹਨਾਂ ਦੀ ਵੀ ਆਪਣੀ ਹਿਸਟਰੀ ਆ। ਮੈਨੂੰ ਬੰਦਾ ਨਹੀਂ ਮਿਲਿਆ, ਨਹੀਂ ਮੇਰਾ ਇਰਾਦਾ ਸੀਗਾ ਵੀ ਇਹਨਾਂ ਬਾਰੇ ਵੀ ਆਪਾਂ ਗੱਲਬਾਤ ਕਰੀਏ। ਇਹ ਤੋਂ ਪਹਿਲਾਂ ਦੂਜੀਆਂ ਟੈਕਸੀਆਂ ਚੱਲਦੀਆਂ ਹੁੰਦੀਆਂ ਸੀ ਜਿਹੜੀਆਂ ਪੁਰਾਣੀਆਂ ਹਿੰਦੀ ਫਿਲਮਾਂ 'ਚ ਆਉਂਦੀਆਂ, ਉਹ ਪਿੱਛੇ ਜੇ ਬੰਦ ਹੋ ਗਈਆਂ। ਹੁਣ ਇਹਨਾਂ ਕੋਲੇ ਆਹ ਆਲਟੋ ਅਤੇ ਸੈਂਟਰੋ ਆ। ਵੇਖਿਓ ਕੀ ਹੋ ਗਿਆ ਤੈਨੂੰ। ਹੁਣ ਆਪਾਂ ਚੱਲਦੇ ਹਾਂ ਇੱਥੋਂ ਹਾਜੀ ਅਲੀ ਦਰਗਾਹ, ਨੇੜੇ ਹੀ ਹੈ, 4 ਕਿਲੋਮੀਟਰ ਵਾਟ ਆ। ਹੋ ਜਾ ਪਿਛਾਂਹ ਭਰਾਵਾ। ਇਹ ਹੈਗਾ ਡਾਕਟਰ ਅੰਬੇਦਕਰ ਜੀ ਦਾ ਘਰ, ਰਾਜਗ੍ਰਹਿ ਇਹਦਾ ਨਾਮ ਆ। ਇਸ ਘਰ ਦਾ ਨਾਮ ਰਾਜਗ੍ਰਹਿ ਡਾਕਟਰ ਜੀ ਨੇ ਬੁੱਧ ਧਰਮ ਦੇ ਇੱਕ ਪਵਿੱਤਰ ਥਾਂ ਬਿਹਾਰ ਦੇ ਵਿੱਚ, ਜਿਹਦਾ ਨਾਮ ਹੈਗਾ ਰਾਜਗ੍ਰਹਿ, ਉਹਨਾਂ ਤੋਂ ਪ੍ਰਭਾਵਿਤ ਹੋ ਕੇ ਰੱਖਿਆ ਸੀ। ਇਹ ਘਰ ਡਾਕਟਰ ਸਾਹਿਬ ਜੀ ਨੇ 1930 ਦੇ ਵਿੱਚ ਤਿਆਰ ਕਰਵਾਇਆ ਸੀ ਅਤੇ 1956 ਤੱਕ ਉਹ ਇੱਥੇ ਰਹੇ ਨੇ, ਜਿੰਨਾ ਚਿਰ ਉਹ ਦਿੱਲੀ ਨਹੀਂ ਗਏ। ਘਰ ਦੇ ਵਿੱਚ ਉਹਨਾਂ ਦਾ ਬਹੁਤ ਸਮਾਨ ਪਿਆ, ਉਹਨਾਂ ਦੀ ਲਾਇਬ੍ਰੇਰੀ ਜਿਹਦੇ 'ਚ ਲਗਭਗ 50,000 ਦੇ ਕਰੀਬ ਕਿਤਾਬਾਂ ਨੇ। ਆਪਣੇ ਦੇਸ਼ ਦਾ ਸੰਵਿਧਾਨ ਲਿਖਣ ਵੇਲੇ ਵੀ ਉਹਨਾਂ ਨੇ ਕਾਫੀ ਕੰਮ ਇਸੇ ਘਰ 'ਚ ਬਹਿ ਕੇ ਕੀਤਾ ਸੀਗਾ। ਇਹ ਘਰ ਟੂਰਿਸਟਾਂ ਵਾਸਤੇ ਖੁੱਲ੍ਹਾ, ਦਾਦਰ 'ਚ ਪੈਂਦਾ, ਦਾਦਰ ਦੇ ਗੁਰਦੁਆਰਾ ਸਾਹਿਬ ਦੇ ਬਿਲਕੁਲ ਨਾਲ ਹੀ ਆ। ਆਪਾਂ ਇਸ ਘਰ ਦੇ ਅੰਦਰ ਜਾ ਕੇ ਵੀਡੀਓ ਨਹੀਂ ਬਣਾ ਸਕਦੇ, ਸਿਰਫ ਦੇਖ ਸਕਦੇ ਹਾਂ। ਜੇ ਤੁਸੀਂ mumbai ਆਓ, ਦਾਦਰ ਆਓ ਤਾਂ ਇਹ ਘਰ ਜ਼ਰੂਰ ਦੇਖ ਕੇ ਜਾਇਓ। ਡਾਕਟਰ ਅੰਬੇਦਕਰ ਜੀ ਦਾ ਘਰ ਦੇਖਣ ਤੋਂ ਬਾਅਦ ਹੁਣ ਆਪਾਂ ਚੱਲਦੇ ਹਾਂ ਹਾਜੀ ਅਲੀ ਦੀ ਦਰਗਾਹ, ਉਹ ਵੀ mumbai ਦੀ ਇੱਕ ਮਸ਼ਹੂਰ ਜਗ੍ਹਾ। ਹਾਜੀ ਅਲੀ ਜੀ ਦੀ ਦਰਗਾਹ ਸਮੁੰਦਰ ਦੇ ਪੂਰੇ ਵਿਚਾਲੇ ਬਣੀ ਹੋਈ ਆ। ਆਹ ਰਸਤਾ ਬਣਾਇਆ ਬਸ ਇੱਕ, ਬਾਕੀ ਚਾਰ ਚੁਫੇਰੇ ਪਾਣੀ ਪਾਣੀ ਆ ਇਹਦੇ। ਜਦੋਂ ਆਪਾਂ ਪਹਿਲਾਂ ਆਏ ਸੀਗੇ ਉਦੋਂ ਆਹ ਪੁਲ ਹੈ ਨਹੀਂ ਸੀਗੇ, ਅਤੇ ਹੁਣ ਤਾਂ ਨਵੇਂ ਪੁਲਾਂ ਨੇ mumbai ਨੱਪ ਛੱਡੀ ਆ ਪੂਰੀ। ਉਦੋਂ ਇਹ ਬਣੀ ਜਾਂਦੇ ਸੀ, ਸ਼ੁਰੂ ਹੋਇਆ ਸੀ ਅਜੇ ਤੱਕ, ਹੁਣ ਇਹ ਸਾਰੇ ਪੁਲ ਬਣ ਕੇ ਤਿਆਰ ਹੋ ਗਏ।
ਅਹਿਮਦਾਬਾਦ mumbai ਹਾਈਵੇ ਆ ਇਹ, ਸਮੁੰਦਰ ਦੇ ਨਾਲ ਨਾਲ ਬਣਿਆ ਹੋਇਆ ਸਾਰਾ।
ਹਾਜੀ ਅਲੀ ਜੀ ਦੀ ਇਹ ਦਰਗਾਹ mumbai ਸ਼ਹਿਰ ਦੀਆਂ ਪਵਿੱਤਰ ਅਤੇ ਮਸ਼ਹੂਰ ਥਾਵਾਂ 'ਚੋਂ ਇੱਕ ਆ। ਇਹ ਦਰਗਾਹ 1431 ਈਸਵੀ ਦੇ ਵਿੱਚ ਹਾਜੀ ਅਲੀ ਜੀ ਦੀ ਯਾਦ 'ਚ ਬਣੀ ਆ। ਹਾਜੀ ਅਲੀ ਜੀ ਦਾ ਪੂਰਾ ਨਾਮ ਸੀਗਾ ਸਾਈਦ ਪੀਰ ਹਾਜੀ ਅਲੀ ਸ਼ਾਹ ਬੁਖਾਰੀ। ਬੁਖਾਰਾ ਦੇ ਰਹਿਣ ਵਾਲੇ ਸੀ ਉਹ, ਉਜ਼ਬੇਕਿਸਤਾਨ ਦੇ, ਤਾਂ ਕਰਕੇ ਉਹਨਾਂ ਨੂੰ ਬੁਖਾਰੀ ਕਿਹਾ ਜਾਂਦਾ। ਉਹ ਇੱਕ ਇੱਥੋਂ ਦੇ ਮਸ਼ਹੂਰ ਵਪਾਰੀ ਸੀ ਬੁਖਾਰ ਦੇ, ਬੁਖਾਰੀ ਦੇ ਹੋਰੀ ਬੁਖਾਰ ਕਹੀ ਜਾਂਦਾ, ਅਤੇ ਬਾਅਦ ਦੇ ਵਿੱਚ ਉਹ ਇੱਥੇ ਆ ਕੇ mumbai ਰਹਿਣ ਲੱਗ ਗਏ ਸੀ। ਇਸ ਦਰਗਾਹ ਬਣਨ ਦੀ ਕਹਾਣੀ ਇਹ ਆ ਕਿ ਹਾਜੀ ਅਲੀ ਜੀ ਨੇ ਕਿਹਾ ਸੀ ਕਿ ਮਰਨ ਤੋਂ ਬਾਅਦ ਤੁਸੀਂ ਮੈਨੂੰ ਦੱਬਿਓ ਨਾ, ਮੈਨੂੰ ਸਮੁੰਦਰ ਦੇ ਵਿੱਚ ਸਿੱਟ ਦਿਓ ਕਿਤੇ ਨਾ ਕਿਤੇ। ਜਦੋਂ ਉਹਨਾਂ ਦੇ ਮਰਨ ਤੋਂ ਬਾਅਦ ਉਹਨਾਂ ਦੀ ਲਾਸ਼ ਸਮੁੰਦਰ 'ਚ ਰੋੜ੍ਹੀ ਤਾਂ ਉਹਨਾਂ ਦੀ ਲਾਸ਼ ਤਰ ਕੇ ਇਸ ਪੱਤਣ 'ਤੇ ਆ ਗਈ। ਬਾਅਦ ਦੇ ਵਿੱਚ ਉੱਥੇ ਫਿਰ ਇਹ ਮਸਜਿਦ ਬਣਾਈ ਗਈ ਆ ਦਰਗਾਹ ਪੂਰੀ, ਅਤੇ ਬਹੁਤ ਸ਼ਰਧਾ ਇਹਦੀ, ਬਹੁਤ ਲੋਕ ਆਉਂਦੇ ਨੇ ਦੂਰ ਦੂਰ ਦੇ, ਟੂਰਿਸਟ ਵੀ ਆਉਂਦੇ ਨੇ ਅਤੇ ਧਾਰਮਿਕ ਸ਼ਰਧਾ ਵਾਲੇ ਲੋਕ ਵੀ ਆਉਂਦੇ ਆ। ਹਾਜੀ ਅਲੀ ਜੀ ਦੀ ਦਰਗਾਹ ਦੇਖਣ ਤੋਂ ਬਾਅਦ ਆਪਾਂ ਚੱਕਦੇ ਹਾਂ ਮੋਟਰਸਾਈਕਲ ਆਪਦਾ ਅਤੇ ਹੁਣ ਆਪਾਂ ਇੱਥੋਂ ਚੱਲਦੇ ਹਾਂ ਬਾਂਦਰਾ ਵਾਲੀ ਸਾਈਡ। ਬਾਂਦਰਾ ਦਾ ਕਿਲ੍ਹਾ ਮਸ਼ਹੂਰ ਆ ਦੇਖਣ ਵਾਲਾ। ਵੈਸੇ ਕਿਲ੍ਹਾ ਤਾਂ ਉੱਥੇ ਹੁਣ ਛੋਟਾ ਜਿਹਾ ਹੀ ਆ, ਬਸ ਉਹ ਜਗ੍ਹਾ ਬਹੁਤ ਮਸ਼ਹੂਰ ਆ, ਕਈ ਫਿਲਮਾਂ ਸ਼ੂਟ ਹੋਈਆਂ ਉੱਥੇ। ਉੱਧਰ ਨੂੰ ਚੱਲਦੇ ਹਾਂ ਆਪਾਂ। ਇੱਥੋਂ ਹੈਗੀ ਆ ਉਹ ਲਗਭਗ 12-13 ਕਿਲੋਮੀਟਰ ਬਾਟ।
ਇਹਨਾਂ ਨੇ ਆਪਣੇ ਤੋਂ 50 ਰੁਪਏ ਲਏ ਆ ਪਾਰਕਿੰਗ ਦੇ, ਪੰਪ ਵਾਲਿਆਂ ਦੀ ਪਾਰਕਿੰਗ ਹੈ। ਪਰ ਲੰਘ ਜਾਣਾ ਬਾਪੂ ਜੀ, ਕੋਈ ਗੱਲ ਨਹੀਂ।
Wanted man.
ਇਹ ਹੈਗਾ ਜੀ ਬਾਂਦਰਾ ਦੇ ਕਿਲ੍ਹੇ ਦਾ ਮੁੱਖ ਦਰਵਾਜ਼ਾ। ਇਹ ਆਥਣੇ ਬੰਦ ਕਰਨ ਦੇ 2 ਘੰਟੇ, 4 ਵਜੇ ਖੋਲ੍ਹਦੇ ਆ। ਸਹੀ 4 ਵੱਜ ਗਏ ਹੁਣ ਜਦੋਂ ਆਪਾਂ ਇਹ 'ਚ ਦਾਖਲ ਹੋਏ ਹਾਂ। ਅਤੇ ਇੱਥੇ ਇੱਕ ਸਾਈਨ ਬੋਰਡ ਜਿਹਾ ਲੱਗਿਆ ਹੋਇਆ, ਕੀ ਲਿਖਿਆ ਇਹਦੇ 'ਤੇ ਦੇਖੀਏ। ਠੀਕ ਆ, ਅਤੇ ਆਹ ਪੂਰੇ ਕਿਲ੍ਹੇ ਦਾ ਨਕਸ਼ਾ, ਜਿੱਥੇ ਉੱਤੇ ਉਹ ਲਾਲ ਜਿਹਾ ਨਿਸ਼ਾਨ ਆ, ਆਪਾਂ ਇੱਥੇ ਖੜ੍ਹੇ ਹਾਂ। ਉਹ ਕਹਿੰਦੇ ਵੀ you are here, ਤੁਸੀਂ ਇੱਥੇ ਹੋ ਅਤੇ ਆਹ 15 ਥਾਵਾਂ ਨੇ ਇੱਥੇ। ਹੁਣ ਤਾਂ ਇਹਦੇ ਵਿੱਚ ਬਹੁਤ ਵੱਡਾ ਹੋਟਲ ਬਣਿਆ ਹੋਇਆ ਇੱਕ। ਕਿਲ੍ਹਾ ਤਾਂ ਥੋੜ੍ਹਾ ਜਿਹਾ ਹੀ ਆ, ਬਾਕੀ ਸਾਰਾ ਆਹ ਬਣਾ ਛੱਡਿਆ ਇਹਨਾਂ ਨੇ ਬੈਠਣ ਉੱਠਣ ਵਾਸਤੇ ਵਧੀਆ। ਨਾਰੀਅਲ ਦੇ ਦਰਖਤ ਨੇ ਸਾਰੇ ਇਹ। ਆਪਣੇ ਸਮੇਂ ਦਾ ਮਸ਼ਹੂਰ ਕਿਲ੍ਹਾ ਇਹ। ਇਹ ਕਿਲ੍ਹਾ ਪੁਰਤਗਾਲੀਆਂ ਨੇ ਬਣਾਇਆ ਸੀ 1640 ਈਸਵੀ ਦੇ ਵਿੱਚ। ਇਹਦਾ ਨਾਮ ਰੱਖਿਆ ਸੀ ਉਹਨਾਂ ਨੇ ਕਾਸਟਲ ਦਾ ਅਪੱਡਾ, ਜਿਹਦਾ ਅਰਥ ਹੁੰਦਾ ਮਤਲਬ ਫੋਰਟ ਆਫ the water born. ਸਮੁੰਦਰੀ ਜਹਾਜ਼ਾਂ ਦਾ ਪੱਕਾ ਟਿਕਾਣਾ ਸੀ ਇੱਥੇ ਅਤੇ ਹੁਣ ਬਸ ਇਹ ਇੰਨਾ ਕੁ ਬਚਿਆ। ਬੰਦਾ ਵੀ ਮਗਰੋਂ ਇੰਨਾ ਕੁ ਬਚਦਾ ਹੁੰਦਾ ਅਤੇ ਇਹ ਵੀ ਉਨਾ ਹੀ ਬਚਿਆ, ਕੁੱਜੇ 'ਚ ਪੈਣ ਵਾਲਾ ਕੰਮ ਹੀ ਹੋਇਆ ਪਿਆ। 1640 'ਚ ਇਹ ਪੁਰਤਗਾਲੀਆਂ ਨੇ ਬਣਾਇਆ ਸੀ ਅਤੇ 1739 'ਚ ਇਹ ਮਰਾਠਿਆਂ ਨੇ ਖੋਹ ਲਿਆ ਸੀ। ਉਹ ਸਾਹਮਣੇ ਇੱਥੋਂ ਦਾ ਜਿਹੜਾ ਮਸ਼ਹੂਰ ਸੀ ਲਿੰਕ ਆ, ਉਹ ਦਿਸੀ ਜਾਂਦਾ। ਬਾਂਦਰਾ ਵਰੋਲੀ ਨੂੰ ਜੋੜਦਾ ਜਿਹੜਾ ਸੀ ਲਿੰਕ ਆ, ਉਹ ਆ। ਇਹਦੇ 'ਚ ਮੋਟਰਸਾਈਕਲ ਇੱਥੇ ਪਰਮਿਸ਼ਨ ਨਹੀਂ ਹੈਗੀ ਲਿਜਾਣ ਦੀ, ਇਕੱਲੀਆਂ ਕਾਰਾਂ ਹੀ ਤੁਸੀਂ ਲਿਜਾ ਸਕਦੇ ਹੋ ਅਤੇ ਕਾਰਾਂ ਇੱਥੇ ਰੋਕ ਵੀ ਨਹੀਂ ਸਕਦੇ ਗੇ। ਇਸ ਪੁਲ ਦੇ ਨਾਲ ਇਹਨਾਂ ਨੇ ਪੂਰਾ ਸਮੁੰਦਰ ਕ੍ਰੋਸ ਕੀਤਾ, ਬਾਂਦਰਾ ਨੂੰ ਅਤੇ ਵਰੋਲੀ ਨੂੰ ਜੋੜਿਆ ਆਪਸ ਵਿੱਚ ਦੀ। ਅਤੇ ਇਹਦੇ ਨਾਲ ਹੀ ਉਰਲੇ ਪਾਸੇ ਇੱਕ ਹੋਰ ਬਣਾਈ ਜਾਂਦੇ ਆ। ਪੁਲ ਦੇ ਉੱਤੋਂ ਦੀ ਸਾਹਮਣੇ ਦਿਸਦੀਆਂ mumbai ਸ਼ਹਿਰ ਦੀਆਂ ਵੱਡੀਆਂ ਵੱਡੀਆਂ ਇਮਾਰਤਾਂ, ਜਿਹੋ ਜਿਹੀ ਆਪਾਂ ਟੈਲੀਵਿਜ਼ਨ 'ਚ ਦੇਖਦੇ ਹੁੰਦੇ ਹਾਂ।
ਉਸੇ ਸੀ ਲਿੰਕ ਨਾਲ ਦਾ ਇੱਕ ਹੋਰ ਸੀ ਲਿੰਕ ਬਣੀ ਜਾਂਦਾ ਨਵਾਂ। ਇਹ ਪਤਾ ਨਹੀਂ ਕਿੱਧਰ ਕਿੱਧਰ ਨੂੰ ਲੈ ਕੇ ਜਾਣਗੇ। ਉਹਦੇ ਨਾਲ ਮੈਨੂੰ ਲੱਗਦਾ ਸ਼ਾਇਦ ਵੱਡਾ ਹੀ ਹੋਊਗਾ, ਨਿੱਕਾ ਨਹੀਂ ਹੋਣਾ ਇਹ। ਉਹ ਦੂਰ ਤੱਕ ਆਪਾਂ ਨਿਗਾਹ ਮਾਰੀਏ ਤਾਂ ਜਿਹੜੇ ਉਹ ਪਿੱਲਰ ਜਿਹੇ ਲੱਗੇ ਦਿਸਦੇ ਆ, ਇੱਥੋਂ ਦੀ ਪੁਲ ਬਣਨਾ ਸਾਰਾ ਇਹ। ਮਸ਼ੀਨਾਂ ਲੱਗੀਆਂ ਹੋਈਆਂ, JCB, ਦੂਰ ਤੱਕ ਪਿੱਲਰ ਲਾ ਕੇ ਬਣਾਈ ਜਾਂਦੇ ਹੌਲੀ ਹੌਲੀ। ਸਮਾਂ ਤਾਂ ਲੱਗ ਜਾਣਾ ਮੈਨੂੰ ਲੱਗਦਾ 2-3 ਸਾਲ, ਪਰ ਸ਼ਾਇਦ ਵਾਟ ਬਹੁਤ ਘੱਟ ਜਾਣੀ ਇਹਦੇ ਨਾਲ। ਪਹਿਲਾਂ ਇਹ ਕਿਲ੍ਹਾ ਬਣਾਇਆ ਪੁਰਤਗਾਲੀਆਂ ਨੇ, ਫਿਰ ਉਹ ਤੋਂ ਖੋਹ ਲਿਆ ਇਹ ਕਿਲ੍ਹਾ ਮਰਾਠਿਆਂ ਨੇ ਅਤੇ ਫਿਰ ਖੋਹ ਲਿਆ ਅੰਗਰੇਜ਼ਾਂ ਨੇ, ਅਤੇ ਹੁਣ ਇਹ ਬਣਾਇਆ ਹੋਇਆ ਟੂਰਿਸਟਾਂ ਵਾਸਤੇ ਘੁੰਮਣ ਫਿਰਨ ਦੀ ਥਾਂ। ਇਹਦੇ ਉੱਥੋਂ ਇੱਥੋਂ ਚਰਚ ਵੀ ਦਿਸਦੀ ਹੈ, ਬਹੁਤ ਮਸ਼ਹੂਰ ਚਰਚ ਹੈ ਬੰਬੇ ਦੀ ਇੱਕ, ਮੈਰੀ ਚਰਚ, ਉਹ ਵੀ ਦਿਖਦੀ ਹੈ, ਮਾਊਂਟ ਮੈਰੀ ਉਹਦਾ ਨਾਮ ਆ। ਅਤੇ ਹੁਣ ਤਾਂ ਬਸ ਇਹ ਇੰਨਾ ਕੁ ਬਚਿਆ। ਆਹ ਇਹਦੀਆਂ ਬਾਹਰਲੀਆਂ ਕੰਧਾਂ ਨੇ। ਮੈਨੂੰ ਲੱਗਦਾ ਵੀ ਆਪਾਂ ਕਹਿ ਸਕਦੇ ਕਿ ਤਿੰਨ ਕੁ ਕੰਧਾਂ ਬਚੀਆਂ ਇਹਦੀਆਂ। ਬਾਹਰਲੇ ਪਾਸਿਓਂ ਐਵੇਂ ਜਿਹਾ ਦਿਖਦਾ ਇਹ। ਬਸ ਆਹੀ ਕੰਧ ਹੈ ਇੱਕ ਜਿਹੜੀ ਇਹਦੀ ਸਾਬਤੀ ਆ, ਬਾਕੀ ਹੋਰ ਕੁਛ ਨਹੀਂ ਹੈਗਾ। ਵਿੱਚ ਇਹਦੇ ਤਾਜ ਹੋਟਲ ਬਣਿਆ ਹੋਇਆ ਬਹੁਤ ਵੱਡਾ ਅਤੇ ਟੂਰਿਸਟਾਂ ਵਾਸਤੇ ਮੇਨ ਜਗ੍ਹਾ ਬਣੀ ਹੋਈ ਹੈ। ਸ਼ਾਮ ਨੂੰ ਇੱਥੇ ਬਹੁਤ ਲੋਕ ਇਕੱਠੇ ਹੁੰਦੇ ਆ। ਇੱਥੇ ਫਿਲਮਾਂ ਵੀ ਕਈ ਸ਼ੂਟ ਹੋਈਆਂ, ਜਿਵੇਂ ਦਿਲ ਚਾਹਤਾ ਹੈ, ਉਹ ਵੀ ਸ਼ੂਟ ਹੋਈ ਹੈ ਇੱਥੇ। ਇੱਕ ਫਿਲਮ ਇਹ ਸੀਗੀ ਜਾਨੇ ਤੂੰ ਜਾਂ ਜਾਨੇ ਜਾਨੇ ਨਾ, ਇਹੋ ਜਿਹਾ ਨਾਮ ਸੀ ਉਹਦਾ, ਉਹ ਵੀ ਇੱਥੇ ਸ਼ੂਟ ਹੋਈ ਹੈ। ਮੁੰਨਾ ਭਾਈ MBBS ਮਸ਼ਹੂਰ ਫਿਲਮ ਸੀ, ਉਹ ਵੀ ਇਸੇ ਕਿਲ੍ਹੇ ਦੇ ਵਿੱਚ ਸ਼ੂਟ ਹੋਈ ਹੈ।
Instagram video.
ਇਹ ਕਿਲ੍ਹਾ ਆਪਾਂ ਦੇਖ ਲਿਆ। ਅਸਲ 'ਚ ਹੁਣ ਇਹ ਨਾਂ ਦਾ ਹੀ ਕਿਲ੍ਹਾ, ਊਂ ਤਾਂ ਇੱਕ ਘੁੰਮਣ ਵਾਲੀ ਜਗ੍ਹਾ ਬਣੀ ਹੋਈ ਹੈ। ਅਤੇ ਹੁਣ ਆਪਾਂ ਕਮਰਾ ਦੇਖਦੇ ਹਾਂ ਕੋਈ ਨਾ ਕੋਈ ਅਤੇ ਆਪਣਾ ਟਿਕਾਣਾ ਕਰਦੇ ਹਾਂ ਰਾਤ ਦੇ ਰੁਕਣ ਦਾ। ਬਾਂਦਰਾ ਵੈਸੇ ਕਾਫੀ ਸਾਫ਼ ਸੁਥਰਾ ਆ, ਤਾਜ ਹੋਟਲ ਆ ਸਾਹਮਣੇ, ਅਤੇ ਜਿਹੜੀ ਇੱਥੋਂ ਦੀ ਬੀਚ ਹੈ ਬਹੁਤ ਮਸ਼ਹੂਰ ਆ। ਜਿੰਨੀਆਂ ਵੀ ਟੈਕਸੀਆਂ ਖੜ੍ਹੀਆਂ ਨੇ, ਗੱਡੀਆਂ ਖੜ੍ਹੀਆਂ, ਸਾਰੇ ਟੂਰਿਸਟ ਨੇ, ਬਹੁਤ ਲੋਕ ਇੱਥੇ ਘੁੰਮਣ ਲਈ ਆਉਂਦੇ ਆ। ਅਗਾਂਹ ਵੀ ਇੱਥੇ ਪੂਰੀ ਭੀੜ ਆ, ਇਹ ਸਾਰੇ ਟੂਰਿਸਟ ਹੀ ਆਏ ਹੋਏ ਆ।
ਆਪਾਂ ਪਹੁੰਚ ਗਏ ਬਈ ਆਪਣੇ ਕਮਰੇ 'ਚ। ਥੋੜ੍ਹੇ ਜਿਹੇ ਹੋਏ ਤਾਂ ਖੱਜਲ ਹੀ ਹੋ ਗਏ, ਜਿਹਦੇ ਪਹਿਲਾਂ ਆਪਣੀ ਬੁਕਿੰਗ ਕਰਵਾਈ ਸੀਗੀ ਉਹਨਾਂ ਦੇ ਏਸੀ ਖਰਾਬ ਹੋ ਗਿਆ, ਫਿਰ ਉਹਨਾਂ ਨੇ ਆਪਾਂ ਨੂੰ ਆਹ ਕਰਵਾ ਕੇ ਦਿੱਤਾ। ਛੋਟਾ ਜਿਹਾ ਕਮਰਾ ਇਹ, ਦੋ ਬੈੱਡ ਲੱਗੇ ਆ ਇਹਦੇ 'ਚ, ਏਸੀ ਲੱਗਿਆ ਪ੍ਰੋਪਰ।
ਆਪਾਂ ਪਹੁੰਚ ਗਏ ਜੀ ਆਪਣੇ ਕਮਰੇ 'ਚ, ਤੁਰਦੇ ਤੁਰਾਉਂਦੇ ਹੌਲੀ ਹੌਲੀ। ਆਪਾਂ ਚੱਲੇ ਸੀਗੇ ਸਵੇਰੇ ਥਾਣੇ ਤੋਂ, ਥਾਣੇ ਤੋਂ ਆਪਾਂ ਗਏ CST, CST ਆਪਾਂ ਕੱਪੜੇ ਚੱਕੇ ਆਪਣੇ। CST ਤੋਂ ਬਾਅਦ ਆਪਾਂ ਆ ਗਏ ਦਾਦਰ ਗੁਰਦੁਆਰਾ ਸਾਹਿਬ ਅਤੇ ਦਾਦਰ ਤੋਂ ਬਾਅਦ ਚਲੇ ਗਏ ਆਪਾਂ bandrafort ਦੇਖਣ। bandrafort ਤੋਂ ਬਾਅਦ ਪਹੁੰਚ ਗਏ ਆਪਾਂ ਕਮਰੇ 'ਚ ਆਪਣੇ 'ਚ। ਸੋ ਇਸ ਬਲੌਗ ਦੀ ਇੱਥੇ ਹੀ ਸਮਾਪਤੀ ਹੋਣ ਲੱਗੀ ਆ ਅਤੇ ਜਿਨ੍ਹਾਂ ਸੱਜਣਾਂ ਨੇ ਪੁਰਾਣੇ ਬਲੌਗ ਨਹੀਂ ਦੇਖੇ, ਉਹ ਪੁਰਾਣੇ ਵੀ ਦੇਖ ਲਿਓ, ਪਲੇਲਿਸਟ 'ਚ ਪਏ ਆ। ਅਤੇ ਜਿਹੜੇ ਅੱਜ ਪਹਿਲੇ ਦਿਨ ਇਹ ਬਲੌਗ ਦੇਖ ਰਹੇ ਆ, ਉਹ ਇਹ ਤੋਂ ਅਗਲੇ ਵੀ ਦੇਖ ਲਿਓ। ਕੱਲ੍ਹ ਨੂੰ ਆਪਾਂ mumbai ਦੀਆਂ ਮਸ਼ਹੂਰ ਗੁਫਾਵਾਂ ਘੁੰਮਾਂਗੇ, ਬੁੱਧ ਧਰਮ ਨਾਲ ਸੰਬੰਧਿਤ ਪੁਰਾਣੀਆਂ ਗੁਫਾਵਾਂ ਨੇ, 3-4 ਥਾਵਾਂ 'ਤੇ ਜਾਵਾਂਗੇ। ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਅਤੇ ਤੁਹਾਡਾ ਸਾਰਿਆਂ ਦਾ ਦਿਲ ਤੋਂ ਬਹੁਤ ਬਹੁਤ ਧੰਨਵਾਦ।